ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਅੱਜ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਪੰਜਾਬ ਅਤੇ ਹਰਿਆਣੇ ਦੀਆਂ ਵੱਖ-ਵੱਖ ਮੰਡੀਆਂ ਦੇ ਵੱਖ-ਵੱਖ ਫਸਲਾਂ ਦੇ ਰੇਟਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਇਸ ਲਈ ਦੋਸਤੋ, ਜੇਕਰ ਤੁਸੀਂ ਹਾਲੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਬਟਨ ਦਬਾਓ ਤਾਂ ਕਿ ਖੇਤੀਬਾੜੀ ਨਾਲ ਸੰਬੰਧਿਤ ਜਿਹੜੀ ਵੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਕੋਟਕਪੂਰਾ ਮੰਡੀ ਜਿਹੜੀ 11-21 3800 ਤੋਂ 4120 ਵਿਕੀ ਆ। 1401 3500 ਤੋਂ 3700 ਰੁਪਏ, 17-18 3300 ਤੋਂ 3650 ਰੁਪਏ, 1885 3200 ਤੋਂ 3560, 1509 3100 ਤੋਂ 3180 ਰੁਪਏ, 1847 2800 ਤੋਂ 3000 ਰੁਪਏ। ਉਸ ਤੋਂ ਬਾਅਦ ਜਿਹੜੀ ਸਰਸਾ ਮੰਡੀ ਆ ਦੋਸਤੋ, 1847 ਜਿਹੜੀ 2700 ਤੋਂ 3109 ਰੁਪਏ ਵਿਕੀ ਆ। 1885 3000 ਤੋਂ 3450, 1401 3300 ਤੋਂ 3785 ਰੁਪਏ। ਉਸ ਤੋਂ ਬਾਅਦ ਟੋਹਾਣਾ ਮੰਡੀ ਜਿਹੜੀ 17-18 3625 ਰੁਪਏ, 1885 3560, 11-21 4000, 1401 7870 ਰੁਪਏ। ਉਸ ਤੋਂ ਬਾਅਦ ਜਿਹੜਾ ਦਿੱਲੀ 'ਚ ਕਣਕ ਦਾ ਰੇਟ ਆ ਦੋਸਤੋ, 2740 ਰੁਪਏ ਕੁਆਂਟਲ ਰਿਹਾ। ਰਾਮਾ ਮੰਡੀ ਨਰਮਾ ਜਿਹੜਾ 6500 ਤੋਂ 7110 ਰੁਪਏ ਵਿਕਿਆ। ਉਸ ਤੋਂ ਫਤਿਹਾਬਾਦ ਮੰਡੀ 'ਚ 1509 ਜਿਹੜੀ 3315 ਰੁਪਏ, 1847 3050, 1401 3800 ਰੁਪਏ, 1885 3585, 11-21 3935 ਰੁਪਏ। ਅਬੋਹਰ ਮੰਡੀ ਜਿਹੜਾ ਨਰਮਾ ਵਿਕਿਆ, 3954 ਰੁਪਏ ਵਿਕਿਆ। ਸਰਸਾ ਜਿਹੜਾ ਨਰਮੇ ਦਾ ਰੇਟ ਆ, ਉਹ 7130 ਰੁਪਏ ਰਿਹਾ। ਉਸ ਤੋਂ ਬਾਅਦ ਜਿਹੜੇ ਤੂੜੀਆਂ ਦੇ ਰੇਟ ਨੇ ਦੋਸਤੋ, ਜਗਰਾਉਂ 680 ਰੁਪਏ, ਕੋਟਕਪੂਰਾ 500, ਅੰਮ੍ਰਿਤਸਰ 640, ਤਰਨਤਾਰਨ 580, ਮੋਹਾਲੀ 780, ਬਠਿੰਡਾ 610, ਫਰੀਦਕੋਟ 550 ਰੁਪਏ। ਇਹ ਜਿਹੜੇ ਰੇਟ ਨੇ ਦੋਸਤੋ, ਇਹ 3 ਦਸੰਬਰ 2025 ਦੇ ਰੇਟ ਨੇ। ਇਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।